ਵਾਹ ਜੀ ਵਾਹ।
ਵੀਰ ਜੀ, ਠੀਕ ਠਾਕ ਤੁਸੀਂ? ਵਧੀਆ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਹਾਂਜੀ ਹਾਂਜੀ।
ਆ ਫਿਰ ਆ ਕੰਮ ਤਾਂ ਕਮਾਲ ਦੀ ਗੱਲ ਹੈ ਜੀ। ਇਹ ਦੇਖਿਓ ਜੀ ਜਰਾ ਜੀ, ਹੈ ਸਿਰ ਝੱਸ ਹੋ ਰਿਹਾ। ਦੇਖੋ ਮਾਵਾਂ ਧੀਆਂ ਦਾ, ਵੈਸੇ ਤਾਂ ਨੂੰਹ ਸੱਸ ਹੈ ਆਪਾਂ।
ਧੀਆਂ ਦਾ ਪਿਆਰ ਆ ਜੀ। ਹਾਂਜੀ ਹਾਂਜੀ ਹਾਂਜੀ।
ਆ ਦੇਖੋ ਜੀ, ਆ ਮਾਵਾਂ ਧੀਆਂ ਵਰਗਾ ਰਿਸ਼ਤਾ ਬਣਿਆ ਹੋਇਆ ਜੀ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਓ ਵਾਈ, ਕਮਾਲ ਦੀ ਗੱਲ ਹੈ, ਸਿਰ ਝੱਸ ਰਹੇ ਹੋ ਤੁਸੀਂ।
ਹੋਰ ਕਿਆ ਪੁੱਤ।
ਹਾਂ, ਵਾਹ ਜੀ ਵਾਹ, ਇਹ ਤਾਂ ਹਾਂ।
ਅਸੀਂ ਇੱਕ ਦੂਜੇ ਦੀ ਸੇਵਾ ਇੱਕਣੇ ਕਰਦੀਆਂ।
ਅੱਛਾ, ਕਮਾਲ ਦੀ ਗੱਲ ਹੈ, ਆਹ ਤਾਂ ਬਹੁਤ ਵਧੀਆ ਲੱਗਿਆ ਜੀ।
ਹਾਂਜੀ,
ਆਹ ਦੇਖੋ ਜੀ, ਇਹ ਨੂੰਹ ਸੱਸ ਦਾ ਅਸਲੀ ਪਿਆਰ ਜੀ। ਤੁਸੀਂ ਤਾਂ ਮਾਵਾਂ ਧੀਆਂ ਕਹਿਤਾ, ਹੁਣ ਤਾਂ ਗੱਲ ਸਿਰੇ ਹੀ ਲਾਤੀ ਤੁਸੀਂ।
ਹਾਂਜੀ, ਹਾਂਜੀ।
ਬਹੁਤ ਵਧੀਆ ਜੀ। ਅੱਜ ਅੱਛਾ, ਅੱਜ ਇਹ ਰੋਜ਼ ਕਰਦੇ ਆ ਕਿ ਵੈਸੇ ਕਦੀ ਕਦਾਈ ਸੇਵਾ ਕਰਦੇ ਜੀ?
ਮਤਲਬ ਤੇਲ ਅਸੀਂ ਲਵਾਉਣਾ, ਮੰਮੀ ਉਹ ਲਾਉਣੇ ਆ ਜੀ ਸਾਡੇ। ਹਾਂਜੀ।
ਅੱਛਾ, ਵੀ ਤੁਸੀਂ ਵੀ ਮੰਮੀ ਦੇ ਲਾਉਂਦੇ?
ਹਾਂਜੀ ਹਾਂਜੀ।
ਹਾਂ, ਕ- ਕਮਾਲ ਹੈ ਜੀ। ਆ ਜਰੂਰ ਕਰਿਓ ਜੀ ਕਮੈਂਟ ਜੀ। ਆ ਦੇਖੋ, ਨੂੰਹ ਸੱਸ ਦਾ ਪਿਆਰ ਦੇਖ ਕੇ ਆ ਗਿਆ ਨਜ਼ਾਰਾ ਜੀ। ਬਾਪੂ ਜੀ, ਆ ਤਾਂ ਜ਼ਬਰਦਸਤ ਕੰਮ ਹੈ ਹੈ ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਬੇਬੇ ਸਤਿ ਸ੍ਰੀ ਅਕਾਲ। ਇਹ ਇਹ ਵੀ ਬੇਬੇ ਕਰ ਦਿੰਦੇ, ਸਿਰ ਝੱਸ ਦਿੰਦੇ ਜੀ।
ਆਹੋ ਭਾਈ।
ਹਾਂ, ਇਹ ਤਾਂ ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਹਾਂ, ਉਦਣ ਅਸੀਂ ਵੀਡੀਓ ਰਾਤ ਨੂੰ ਕੀਤਾ ਸੀ, ਪਛਾਣ ਲਿਆ ਮੈਨੂੰ?
ਚੰਗਾ ਭਾਈ, ਚੰਗਾ। ਆਹੋ ਭਾਈ, ਆਹੋ।
ਇਹ ਰਾਤ ਨੂੰ ਆਏ ਤੇ ਆਪਾਂ।
ਹਾਂ ਹਾਂ।
ਹੂੰ, ਤੁਹਾਡਾ ਤਾਂ ਨਾਂ ਕਹਿੰਦੇ ਰੱਖ- ਉਹ ਬਈ ਇੱਕ ਗੱਲ ਸੁਣੋ ਤੁਸੀਂ, ਕਿ ਕਈਆਂ ਨੇ ਵੀਡੀਓ 'ਚ ਸੁਣਿਆ ਸ਼ਾਇਦ ਹਰਦੀਪ ਕੌਰ। ਹਰਦੀਪ ਕੌਰ ਨਹੀਂ ਹੈ, ਹਰਬੀਬ ਕੌਰ। ਇਹਨਾਂ ਦਾ ਨਾਂ ਹੈ ਹਰਬੀਬ ਕੌਰ। ਇਹ ਹੈ ਵੱਡੇ ਜੀ, ਇਹ ਦੂਸਰੀ ਭੈਣ ਹੈ ਬੇਬੇ ਅਮਰਜੀਤ ਕੌਰ, ਇਹ ਹੈ ਛੋਟੇ। ਸਹੀ ਬੋਲਿਆ ਨਾ ਜੀ ਮੈਂ?
ਹਾਂਜੀ ਹਾਂਜੀ, ਹਰਦੀਪ ਮੇਰਾ ਨਾਮ ਆ ਜੀ।
ਅ, ਤੁਹਾਡਾ ਹਰਦੀਪ ਕੌਰ ਹੈ, ਇਹਨਾਂ ਦਾ ਹਰਬੀਬ ਕੌਰ ਹੈ।
ਹਾਂਜੀ।
ਆਹੀ ਦੇਖੋ, ਅਸੀਂ ਇੱਕ ਪੁੱਛਿਆ ਸੀਗਾ ਵੀ ਵੱਡੇ ਕੌਣ ਹੈ, ਇਹ ਵੱਡੇ ਨੇ ਕਿ ਉਹ? ਲੋਕ ਕਹਿੰਦੇ ਜੀ ਹਰਦੀਪ ਕੌਰ ਵੱਡੇ ਨੇ।
ਦੇਖਦੀ ਸੀ।
ਹਾਂ, ਉਹ ਹਰਦੀਪ ਲਿਖੀ ਜਾਂਦੇ ਆ ਤੇ ਮੈਂ ਕਿਹਾ ਇਹ ਹਰਬੀਬ ਕੌਰ ਹੈ ਜੀ, ਪੂਰੇ ਪੰਜਾਬ 'ਚ ਨਹੀਂ ਹੋਣਾ ਜੇ ਇਹ ਨਾਂ ਜੀ।
ਕਾਫੀ ਫਰਕ ਆ ਜੀ ਇਹਨਾਂ ਦਾ।